ਹਾਂਜੀ, ਪ੍ਰਿਤਪਾਲ ਸਿੰਘ ਪੰਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ ਵੀਰ ਜੀ।
HarpreetSinghMakhu ਬੇਨਤੀ ਕਰ ਰਿਹਾ ਵਾਂ।
ਜੀ ਵੀਰ ਜੀ।
ਜਿਹੜਾ ਕਲੰਦਰੀ ਗੇਟ ਕਰਨਾਲ ਡੇਰਾ ਕਾਰ ਸੇਵਾ ਦਿੱਲੀ ਵਾਲਿਆਂ ਦਾ ਸਥਾਨ ਆ, ਉੱਥੇ ਮੈਨੂੰ ਨਹੀਂ ਪਤਾ ਉਹ ਕੱਲ੍ਹ ਦੀ ਘਟਨਾ ਕਿ ਪਰਸੋਂ ਦੀ ਹੈ ਕਿ ਚੌਥ ਦੀ, ਕਿੱਦਣ ਦੀ ਹੈ, ਪਰ ਕੱਲ੍ਹ ਸ਼ਾਮ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ
ਜੀ ਵੀਰ ਜੀ, ਜੀ, ਜੀ ਵੀਰ ਜੀ
ਬੀਬੀਆਂ ਨੰਗੇ ਸਿਰ ਨੇ, ਨਾਚ ਹੋ ਰਹੇ ਨੇ, ਤਾੜੀਆਂ ਵੱਜ ਰਹੀਆਂ ਨੇ, ਚੀਕਾਂ ਵੱਜ ਰਹੀਆਂ ਨੇ।
ਜੀ ਵੀਰ ਜੀ, ਜੀ ਵੀਰ ਜੀ, ਜੀ ਵੀਰ ਜੀ, ਜੀ ਵੀਰ ਜੀ,
ਜਿੱਥੋਂ ਤੱਕ ਸਿੱਖ ਸੰਗਤ ਦਾ ਆਪਾਂ ਅਨੁਮਾਨ ਲਾਈਏ ਤੇ ਉਹ ਕਹਿੰਦੇ ਕਿ ਗੁਰੂ ਘਰ ਦੇ ਦੀਵਾਨ ਹਾਲ ਵਿੱਚ ਇਹ ਕੰਮ ਨਹੀਂ ਹੋ ਸਕਦੇ, ਇਸ ਕਰਕੇ ਘੋਰ ਉਲੰਘਣਾ ਹੋਈ ਹੈ, ਜਿਹਦੇ ਮੁੱਖ ਦੋਸ਼ੀ ਦੋ ਮੰਨੇ ਜਾਂਦੇ ਨੇ।
ਜੀ ਵੀਰ ਜੀ,
ਇੱਕ ਤੇ ਤੁਹਾਨੂੰ ਮੰਨਿਆ ਜਾ ਰਿਹਾ ਹੈ, ਕਹਿੰਦੇ ਵੀ ਇਹਨਾਂ ਨੇ ਸਾਰਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਸੀ, ਦੂਜੇ ਉਸ ਅਸਥਾਨ ਦੇ ਮੁਖੀ ਜੋ ਵੀ ਹੈ ਬਾਬਾ ਸੁੱਖਾ, ਮੇਰੇ ਖਿਆਲ ਦੇ ਵਿੱਚ ਉਹ ਸ਼ਾਇਦ ਮੀਡੀਆ ਤੋਂ ਬਚ ਰਹੇ ਨੇ, ਪਰ ਮੈਨੂੰ ਲੱਗਦਾ ਵੀ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਪੈਣਾ, ਤੁਹਾਨੂੰ ਤੁਹਾਡਿਆਂ ਦਾ ਦੇਣਾ ਪੈਣਾ, ਹੈ ਨਾ?
ਜੀ ਵੀਰ ਜੀ, ਜੀ ਵੀਰ ਜੀ, ਜੀ ਜੀ ਵੀਰ ਜੀ,
ਇਹ ਨਹੀਂ ਕਿ ਬਾਬਾ ਜੀ ਵੱਲੋਂ ਹੀ ਸਾਰੀ ਗੱਲ ਤੁਸੀਂ ਰੱਖ ਦਿਓਗੇ, ਐਸਾ ਕੁਝ ਨਹੀਂ ਹੁੰਦਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਸਹਿਮਤ। ਨਹੀਂ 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 ਜੀ, ਜੋ ਉਹਨਾਂ ਦਾ ਬਣਦਾ ਤੁਸੀਂ ਉਹਨਾਂ ਨੂੰ ਪੁੱਛੋ, ਜੋ ਮੇਰੇ ਤੇ ਸਵਾਲ ਨੇ ਮੈਂ ਜ਼ਰੂਰ ਜਵਾਬ ਦਿਆਂਗਾ।
ਤੇ ਹਾਂਜੀ, ਤੇ ਉਹ ਜਿਹੜਾ ਪ੍ਰੋਗਰਾਮ ਆ ਉਹ ਆਪਾਂ ਨੂੰ, ਮੇਰਾ ਇੱਕ ਸਵਾਲ ਹੈ ਵੀ ਆਪਾਂ ਨੂੰ ਜੇ ਮੰਨ ਲਓ, ਇਹ ਸੰਸਥਾ ਕਿਹੜੀ ਹੈ ਜੀ, ਨਿਫਾ
NIFA, National Integrated Forum of Artist and Activist.
ਜੀ, ਤੇ ਉਹਦਾ ਜੇ ਪ੍ਰੋਗਰਾਮ ਕਰਵਾਉਣਾ ਆ ਤੇ ਉਹਦਾ ਪ੍ਰੋਗਰਾਮ ਕਰਵਾਉਣ ਵਾਸਤੇ ਸਾਨੂੰ ਗੁਰੂ ਘਰ ਦਾ ਹੀ ਦੀਵਾਨ ਹਾਲ ਲੱਭਾ ਸੀ, ਹੋਰ ਕੋਈ ਬੈਂਕੁਏਟ ਹਾਲ ਜਾਂ ਹੋਰ ਚੀਜ਼ਾਂ ਨਹੀਂ ਹੈ?
ਨਹੀਂ ਵੀਰ ਜੀ, ਪਹਿ ਨਹੀਂ, ਮੈਂ ਉਹੀ ਦੱਸ ਰਿਹਾ ਨਾ ਜੀ, ਇਹ ਥੋੜ੍ਹਾ ਇਸ ਨੂੰ ਗਲਤ ਤਰੀਕੇ ਨਾਲ ਪ੍ਰੋਜੈਕਟ ਕੀਤਾ ਜਾ ਰਿਹਾ। ਪਹਿਲੀ ਗੱਲ ਤੇ ਉੱਥੇ ਕੋਈ ਪ੍ਰੋਗਰਾਮ ਨਹੀਂ ਸੀ, ਪ੍ਰੋਗਰਾਮ ਨਹੀਂ ਸੀ ਹੈਗਾ, ਪ੍ਰੋਗਰਾਮ ਗੋਲਡਨ ਮੂਮੈਂਟ ਦੇ ਵਿੱਚ ਸੀ।
ਹੂੰ
ਦਿੱਲੀ ਦੇ ਵਿੱਚ ਭਾਰਤ ਮੰਡਪਮ ਵਿੱਚ ਸੀ, ਪਲੈਨਰੀ ਹਾਲ 'ਚ ਇੱਕੀ ਤਰੀਕ ਨੂੰ, ਪਰ ਬਾਈ ਔਰ ਤੇਈ ਦਾ ਪ੍ਰੋਗਰਾਮ ਸੀ ਗੋਲਡਨ ਮੂਮੈਂਟ ਦੇ ਵਿੱਚ, ਜਿਹੜਾ ਕਾਰ ਸੇਵਾ ਦੀ ਪ੍ਰੋਗਰਾਮ ਨਹੀਂ ਸੀ ਹੈਗਾ।
ਹੂੰ ਹੂੰ
ਪਹਿਲਾਂ ਮੈਂ ਇਹ ਕਲੀਅਰ ਕਰ ਦਿਆਂ।
ਹੂੰ
ਇਹਦੇ ਵਿੱਚ ਦੇਸ਼ ਦੇ ਛੱਤੀ ਦੇ ਵਿੱਚੋਂ ਚੌਂਤੀ ਸਟੇਟਾਂ ਤੋਂ ਤੇ ਯੂਨੀਅਨ ਟੈਰੀਟਰੀ ਤੋਂ ਬੱਚੇ ਆਏ ਹੋਏ ਸਨ।
ਹੂੰ
ਨੈਸ਼ਨਲ ਇੰਟੀਗ੍ਰੇਸ਼ਨ ਦਾ ਪ੍ਰੋਗਰਾਮ ਸੀ ਕਿ ਜਿਹੜਾ ਅੱਜ ਸਮਾਜ ਦੇ ਵਿੱਚ ਇੱਕ ਵਖਰੇਵਾਂ ਖੜਾ ਕੀਤਾ ਜਾ ਰਿਹਾ ਧਰਮਾਂ ਦੇ ਨਾਂ ਤੇ, ਜਿਹੜਾ ਤੁਹਾਡਾ ਗੁਰੂ ਸਾਹਿਬ ਦਾ ਸੱਜੇ ਸਭੇ ਸਾਂਝੀਵਾਲਤਾ ਦਾ ਸਿਧਾਂਤ ਹੈ, ਉਹਨੂੰ ਲੈ ਕੇ ਇਹ ਸਭੇ ਸਾਂਝੀਵਾਲਤਾ ਦੇ ਉੱਤੇ ਪ੍ਰੋਗਰਾਮ ਸੀ ਤਿੰਨ ਦਿਨ ਦਾ।
ਹੂੰ
ਇੱਕ ਦਿਨ ਸਾਡਾ ਦਿੱਲੀ ਸੀ, ਦੋ ਦਿਨ ਮੇਰੇ ਮੈਨੂੰ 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 ਮੇਰੇ ਬਾਤ ਪੂਰਾ ਰੱਖ ਲੈਂਦੇ ਨਾ ਜੀ।
ਹਾਂ ਭਾਜੀ, ਸਭੇ ਸਾਂਝੀ, ਦੇਖੋ ਸੌਰੀ ਸੌਰੀ ਮੈਂ ਤੁਹਾਡੀ ਗੱਲ ਰੋਕਦਾ ਵਾਂ। ਨਹੀਂ ਭਾਜੀ, ਦੇਖੋ ਦੇਖੋ ਆਪਾਂ ਨਾ ਗੱਲ ਨੂੰ ਨੇੜੇ ਲਾਵਾਂਗੇ, ਇਸ ਤਰ੍ਹਾਂ ਨਹੀਂ ਹੋਏਗਾ।
ਜੀ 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 ਵੀਰ ਜੀ, ਜੀ ਵੀਰ ਜੀ, ਜੀ ਵੀਰ ਜੀ।
ਤੁਸੀਂ ਉਸ ਚੀਜ਼ ਨੂੰ ਧਾਰਮਿਕ ਰੰਗਤ ਦੇ ਕੇ ਸਭੇ ਸਾਂਝੀਵਾਲ ਦਾ ਪ੍ਰੋਗਰਾਮ ਸੀ, ਇਹ ਕਿਹੜਾ ਸਭੇ ਸਾਂਝੀਵਾਲ ਦਾ ਪ੍ਰੋਗਰਾਮ ਸੀ ਜਿਹੜਾ ਗੁਰੂ ਸਾਹਿਬ ਕਹਿੰਦੇ ਵੀ ਗੁਰਦੁਆਰੇ ਦੇ ਦੀਵਾਨ ਹਾਲ ਵਿੱਚ ਨੱਚ ਕੇ ਸਭੇ ਸਾਂਝੀਵਾਲ ਬਣਦੀ ਹੈ?
ਨਹੀਂ ਨਹੀਂ, ਮੈਂ ਧਾਰਮਿਕ ਨਹੀਂ ਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਮੇਰੇ ਸੁਣ ਤਾਂ ਲਓ ਨਾ ਜੀ, ਮੈਂ ਜਵਾਬ ਦਿੰਦਾ ਜੀ, ਮੈਂ ਜਵਾਬ ਤੇ ਦਿੰਦਾ। ਮੈਂ ਉਹ ਮੇਰੀ ਮੇਰੀ ਬੇਨਤੀ ਤਾਂ ਸੁਣ ਲਓ ਤੁਸੀਂ, ਹੁਣ ਜਵਾਬ ਮੇਰੇ ਕੋਲ ਲਓ ਨਾ।
ਆਪਾਂ ਇੱਕ ਦੂਜੇ ਨਾਲ ਪ੍ਰਸ਼ਾਦਾ ਛਕ ਕੇ ਵੀ ਸਭੇ ਸਾਂਝੀਵਾਲ ਬਣ ਸਕਦੀ ਹੈ। ਗੁਰੂ ਸਾਹਿਬ ਜੀ ਨੇ ਸੰਗਤ ਪੰਗਤ ਸਰੋਵਰ ਬਾਟਾ, ਇਹ ਸਭੇ ਸਾਂਝੀਵਾਲ ਦਾ ਹੀ ਇੱਕ ਪ੍ਰਤੀਕ ਸੀ।
ਮੇਰੀ ਮੇਰੀ ਬੇਨਤੀ ਮੇਰੀ ਬਿਲਕੁਲ ਠੀਕ ਹੈ ਜੀ। ਹੁਣ ਤੁਸੀਂ ਜਵਾਬ ਵੀ ਲਓਗੇ ਜਾਂ ਸਿਰਫ ਸਵਾਲ ਹੀ ਖੜੇ ਕਰੋਗੇ? ਜਵਾਬ ਵੀ ਤਾਂ ਲਓ ਨਾ ਜੀ, ਜਵਾਬ ਵੀ ਤਾਂ ਲਓ।
ਹਾਂਜੀ,
ਜੇ ਤੁਸੀਂ ਮੇਰੇ ਕੋਲ ਜਵਾਬ ਮੰਗਿਆ ਫਿਰ ਜਵਾਬ ਲਓ ਨਾ ਜੀ। ਡੇਰਾ ਕਾਰ ਸੇਵਾ ਕੋਈ ਪ੍ਰੋਗਰਾਮ ਨਹੀਂ ਸੀ।
ਨਹੀਂ ਤੁਸੀਂ ਤਾਂ ਨਹੀਂ, ਨਾਲ ਮੇਰਾ ਸਵਾਲ ਵੀ ਹੋਏਗਾ, ਇਹਦਾ ਇਹ ਨਹੀਂ ਕਿ ਤੁਸੀਂ ਜਵਾਬ ਦੇ ਵਿੱਚ ਆਪਦਾ ਕਰਕੇ ਤੇ ਚਲੇ ਜਾਓਗੇ, ਐਸਾ ਨਹੀਂ ਹੁੰਦਾ।
ਆਪ ਸਵਾਲ ਵੀ ਕਰੋ, ਤੁਸੀਂ ਦਸ ਸਵਾਲ ਖੜੇ ਕਰੋ, ਤੁਸੀਂ ਦਸ ਸਵਾਲ ਖੜੇ ਕਰੋ, ਮੈਂ ਤੁਹਾਡੇ ਦਸ ਸਵਾਲਾਂ ਦਾ ਜਵਾਬ ਦਿਆਂਗਾ, ਮੈਂ ਕਿਸੇ ਸਵਾਲ ਤੋਂ ਨਹੀਂ ਫਾਇਦਾ ਵੀਰ ਜੀ।
ਹੂੰ ਜੀ ਬੋਲੋ।
ਡੇਰਾ ਕਾਰ ਸੇਵਾ ਕੋਈ ਪ੍ਰੋਗਰਾਮ ਨਹੀਂ ਸੀ, ਡੇਰਾ ਕਾਰ ਸੇਵਾ ਕੋਈ ਸਾਊਂਡ ਨਹੀਂ ਲਗਾਈ ਗਈ, ਡੇਰਾ ਕਾਰ ਸੇਵਾ ਕੋਈ ਡੀਜੇ ਨਹੀਂ ਲਗਾਇਆ ਗਿਆ। ਡੇਰਾ ਕਾਰ ਸੇਵਾ ਕਿਉਂਕਿ ਇੱਕ ਖੁੱਲੀ ਜਗ੍ਹਾ, ਉੱਥੇ ਸਾਰਿਆਂ ਦੇ ਇਕੱਠੇ ਹੋ ਕੇ ਸਵੇਰੇ ਇੱਥੇ ਰੱਖਿਆ ਸੀ ਗੁਰੂ ਦਾ ਲੰਗਰ, ਸਵੇਰੇ ਇਕੱਠੇ ਹੋ ਕੇ ਛਕਣਗੇ ਤੇ ਉੱਥੋਂ ਰਵਾਨਾ ਹੋਣਗੇ। ਸ਼ਹਿਰ ਦੀ ਸੜਕਾਂ ਤੇ ਉਹਨਾਂ ਨੇ ਨੈਸ਼ਨਲ ਇੰਟੀਗ੍ਰੇਸ਼ਨ ਰੈਲੀ ਕਰਨੀ ਸੀ। ਡੇਰਾ ਕਾਰ ਸੇਵਾ ਕੋਈ ਪ੍ਰੋਗਰਾਮ ਨਹੀਂ ਸੀ। ਜਦੋਂ ਡੇਰਾ ਕਾਰ ਸੇਵਾ ਸੁਣ ਲਓ, ਹਾਂਜੀ ਜੀ ਜੀ
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਣਾ। ਇੱਕ ਮਿੰਟ ਜੀ, ਇੱਕ ਮਿੰਟ, ਮੇਰੇ ਨਾਲ ਨਾਲ ਸਵਾਲ ਵੀ ਲਓ। ਤੁਸੀਂ ਕਿਹਾ ਵੀ ਡੇਰਾ ਕਾਰ ਸੇਵਾ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਸੀ।
ਜੀ
ਤੁਸੀਂ ਗੱਲ ਕਹਿ ਰਹੇ ਹੋ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕੀ ਉਹਦੇ ਵਿੱਚ ਕਿਲਕਾਰੀਆਂ ਮਾਰੀਆਂ ਜਾ ਰਹੀਆਂ ਕਿ ਨਹੀਂ, ਤਾੜੀਆਂ ਮਾਰੀਆਂ ਜਾ ਰਹੀਆਂ ਕਿ ਨਹੀਂ, ਅਭਿਆਸ ਹੋ ਰਹੇ ਕਿ ਨਹੀਂ?
ਬਿਲਕੁਲ। ਹਾਂ, ਮੈਂ ਮੈਂ ਜਵਾਬ ਦੇ ਮੈਂ ਨਹੀਂ
ਹੁਣ ਆਪਾਂ ਕਹੀਏ ਭੰਗੜਾ ਨਹੀਂ ਪਿਆ ਜੀ, ਭੰਗੜੇ ਦੀ ਪ੍ਰੈਕਟਿਸ ਹੋਈ ਸੀ, ਇਹਨੂੰ ਫਿਰ ਕੀ ਸਮਝਿਆ ਜਾਏਗਾ ਜੀ?
ਨਹੀਂ ਨਹੀਂ ਮੈਂ ਜਵਾਬ ਦੇਣਾ ਜੀ ਉਸ ਚੀਜ਼ ਦਾ, ਮੈਂ ਜਵਾਬ ਦੇਣਾ ਉਸ ਚੀਜ਼ ਦਾ, ਜਵਾਬ ਲਓ ਨਾ ਜੀ ਉਸ ਚੀਜ਼ ਦਾ।
ਹੂੰ ਹੂੰ
ਜੋ ਜਿਹੜਾ ਜਿਹੜਾ ਕਾਰ ਸੇਵਾ ਦਾ ਜਿਹੜਾ ਹਾਲ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ। ਪਹਿਲੀ ਗੱਲ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਗੁਰਦੁਆਰਾ ਸਾਹਿਬ 'ਚ ਹੈ।
ਹੂੰ
ਉਹ ਕਮਿਊਨਿਟੀ ਹਾਲ ਹੈ ਜਿੱਥੇ ਮ੍ਰਿਤਕ ਦੇ, ਹਿੰਦੂਆਂ ਦੇ ਵੀ, ਦੂਜਿਆਂ ਦੇ, ਸਾਰਿਆਂ ਦੇ ਪ੍ਰੋਗਰਾਮ ਹੁੰਦੇ ਆ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਉੱਥੇ ਸਾਰੇ ਧਰਮਾਂ ਦੇ ਪ੍ਰੋਗਰਾਮ ਹੁੰਦੇ ਆ।
ਹੂੰ ਹੂੰ
ਹਿੰਦੂਆਂ ਦੇ ਜਦੋਂ ਹੁੰਦੇ ਆ ਤੇ ਉਹ ਆਪਣੀ ਫੋਟੋ ਰੱਖ ਕੇ ਵੀ ਕਰਦੇ ਆ ਉੱਥੇ।
ਹੂੰ ਹੂੰ ਹੂੰ
ਉਹ ਉਸ ਹਾਲ ਦੇ ਵਿੱਚ ਉਸ ਹਾਲ 'ਚ ਸਾਰਿਆਂ ਨੇ ਇਕੱਠੇ ਹੋ ਕੇ ਲੰਗਰ ਛਕਿਆ। ਜਦੋਂ ਉੱਥੋਂ ਚੱਲਣ ਲੱਗੇ ਆ, ਚੱਲਣ ਲੱਗਿਆ ਬੱਚਿਆਂ ਨੇ ਕੋਈ ਗਾਣਾ ਨਹੀਂ ਉੱਥੇ ਚੱਲਿਆ, ਕੋਈ ਉੱਥੇ ਡੀਜੇ ਨਹੀਂ ਚੱਲਿਆ, ਕੋਈ ਢੋਲ ਨਹੀਂ ਵੱਜਿਆ। ਉਹ ਬੱਚੇ ਜਿਹੜੇ ਆਪਣੀ ਆਪਣੀ ਸਟੇਟ ਦੀਆਂ ਡਰੈਸਾਂ ਦੇ ਵਿੱਚ ਸੀ, ਉਹ ਡਰੈਸਾਂ ਦੇ ਵਿੱਚ ਉਹਨਾਂ ਨੇ ਖੁਸ਼ੀ ਵਿਅਕਤ ਕਰਦੇ ਆ ਜਿਹੜਾ ਹੁੰਦਾ ਵੀ ਜੋ ਉਹਨਾਂ ਦਾ ਅਸਲੀ ਤਰੀਕੇ ਨਾਲ ਕੀਤਾ, ਲੇਕਿਨ ਉਹਨਾਂ ਨੂੰ ਉਸੇ ਟਾਈਮ ਸੇਵਾਦਾਰ ਨੇ ਰੋਕਤਾ। ਇਹ ਜਿਹੜੀ ਦੋ ਵੀਡੀਓ ਪਾਈਆਂ ਜਾਂ ਬਣਾਈਆਂ ਗਈਆਂ ਨੇ, ਇਹ ਦੋ ਉਹ ਬੰਦੇ ਨੇ, ਇੱਕ ਉਹ ਬੰਦਾ ਜਿਹਦੇ ਵਿਆਹ ਦੇ ਵਿੱਚ ਮੈਂ ਉਧਾਰੇ ਪੈਸੇ ਦਿੱਤੇ ਸਨ, ਅੱਜ ਤੱਕ ਉਹਨਾਂ ਕੋਲ ਵਾਪਸ ਨਹੀਂ ਕੀਤੇ, ਉਹਨਾਂ ਕੋਲ ਮੰਗਣਾ ਵਾ ਤੇ ਉਹਨਾਂ ਨੇ ਚੁੱਕਿਆ ਵੀਡੀਓ ਵਾਇਰਲ ਕੀਤੀ ਹੈ।
ਹੂੰ ਹੂੰ
ਦੂਜਾ ਉਹ ਬੰਦਾ ਹਰਿਆਣਾ ਕਮੇਟੀ ਦੇ ਇਲੈਕਸ਼ਨ 'ਚ ਖੜਾ ਹੋਇਆ ਸੀ ਤੇ ਉਹ ਚਾਹੁੰਦਾ ਸੀ ਕਿ ਮੇਰੇ ਪਿਤਾ ਜੀ ਖੜੇ ਹੋਏ ਨੇ ਤੇ ਮੇਰਾ ਸਾਥ ਦਿੱਤਾ ਜਾਏ। ਮੈਂ ਉਹਦਾ ਸਾਥ ਨਹੀਂ ਦਿੱਤਾ, ਮੈਂ ਦੂਜੇ ਪੱਖ ਦੇ ਨਾਲ ਸਾਂ, ਤੇ ਇਸ ਕਰਕੇ ਜਾਣਬੁੱਝ ਕੇ ਇਸ ਮਾਮਲੇ ਨੂੰ ਗਲਤ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ।
ਭਾਜੀ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰ ਵੀ ਜਾਣਾ ਇੱਕ ਪਲ ਦੇ ਲਈ, ਜਿਵੇਂ ਤੁਸੀਂ ਗੱਲ ਕਹਿ ਰਹੇ ਹੋ ਵੀ ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਵੀਡੀਓ ਬਣਾਈ ਗਈ, ਪਰ ਕੀ ਵੀਡੀਓ ਦੇ ਵਿੱਚ ਕਿਲਕਾਰੀਆਂ ਉਹਨਾਂ ਨੇ ਲੋਕਾਂ ਨੂੰ ਕਿਹਾ ਸੀ ਵੀ ਤੁਸੀਂ ਕਿਲਕਾਰੀਆਂ ਮਾਰੋ ਜਾਂ ਤਾੜੀਆਂ ਮਾਰੋ ਜਾਂ ਚੀਕਾਂ ਮਾਰੋ?
ਜੀ
ਕੀ ਗੁਰਦੁਆਰਾ ਸਾਹਿਬ ਦੇ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਜਿਹੜੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਨੇ ਭਾਜੀ, ਜਿਹਦੇ ਵਿੱਚ ਦੀਵਾਨ ਸਜਾਏ ਜਾਂਦੇ ਨੇ, ਖੁਸ਼ੀ ਗਮੀ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ, ਧੁੱਪ ਛਾਂ ਤੋਂ ਬਚਾਅ ਹੋ ਜਾਂਦਾ ਆ, ਉੱਥੇ ਲੰਗਰ ਛਕੇ ਜਾਂਦੇ ਨੇ, ਮੀਂਹ ਹਨੇਰੀ ਤੋਂ ਲੋਕ ਸੇਫ ਹੋ ਸਕਣ ਇਸ ਕਰਕੇ ਸੀ, ਨਾ ਕਿ ਇਸ ਕਰਕੇ ਸੀ ਵੀ ਉੱਥੇ ਸਾਰੇ ਧਰਮਾਂ ਦੇ ਲੋਕ ਆ ਕੇ ਤੇ ਆਪੋ ਨਾਲੇ ਉਹ ਧਰਮਾਂ, ਉਹਨੂੰ ਧਰਮਾਂ ਨਾਲ ਕਿਉਂ ਜੋੜ ਰਹੇ ਹੋ ਤੁਸੀਂ ਇਹਨੂੰ?
ਵੀਰ ਜੀ, ਵੀਰ ਜੀ, ਵੀਰ ਜੀ, ਵੀਰ ਜੀ ਸੁਣ ਲਓ ਜੀ। ਜੀ ਉਹ ਉਹ ਵੀਰ ਜੀ ਜਿਹੜੇ ਬੱਚੇ ਆਏ ਨੇ, ਕੋਈ ਨਾਗਾਲੈਂਡ ਤੋਂ ਆਇਆ ਸੀ, ਕੋਈ ਅਸਾਮ ਤੋਂ ਆਇਆ ਸੀ, ਉਹ ਬੱਚੇ ਕੋਈ ਨਾਗਾਲੈਂਡ ਤੋਂ ਆਇਆ ਸੀ, ਕੋਈ ਅਸਾਮ ਤੋਂ ਆਇਆ ਸੀ।
ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ ਵੀ ਮਜ਼ਹਬਾਂ ਦੇ? ਨਹੀਂ ਵੀਰ ਜੀ, ਜੇ ਮਜ਼ਹਬਾਂ ਦੇ ਜਾਂ ਧਰਮਾਂ ਦੇ ਲੋਕ ਸੀ ਤੇ ਆਪੋ ਆਪਣੇ ਗ੍ਰੰਥਾਂ ਦਾ ਉੱਥੇ ਕੋਈ, ਹਾਂਜੀ
ਜਿਵੇਂ ਉਹਨਾਂ ਨੇ ਕੀਤਾ ਉਸੇ ਟਾਈਮ ਸੇਵਾਦਾਰਾਂ ਨੇ ਰੋਕਿਆ, ਉਸ ਤੋਂ ਬਾਅਦ ਉਹਨਾਂ ਨੇ ਨਹੀਂ ਕੀਤਾ। ਦੇਖੋ ਜਿਹੜੇ ਬੱਚੇ ਬਾਹਰੋਂ ਆਏ ਹੈ ਉਹਨਾਂ ਨੂੰ ਨਹੀਂ ਸੀ ਪਤਾ, ਉਹਨਾਂ ਨੂੰ ਉਸੇ ਟਾਈਮ ਰੋਕ ਦਿੱਤਾ ਗਿਆ।
ਜੀ
ਇਹ ਉਸੇ ਟਾਈਮ ਰੋਕ ਦਿੱਤਾ ਗਿਆ, ਸੇਵਾਦਾਰਾਂ ਨੇ ਵੀ ਰੋਕਿਆ, ਸਾਡੇ ਬੰਦੇ ਨੇ ਵੀ ਰੋਕਿਆ ਉਸੇ ਟਾਈਮ।
ਭਾਜੀ, ਘੱਟੋ ਘੱਟ ਪੰਜ ਮਿੰਟ ਦੀ ਤੇ ਵੀਡੀਓ ਹੈ, ਤੁਸੀਂ ਕਹਿੰਦੇ ਉਸੇ ਟਾਈਮ ਰੋਕ ਦਿੱਤਾ ਗਿਆ।
ਜੇ ਸਾਡਾ ਕੋਈ ਉੱਥੇ ਪ੍ਰੋਗਰਾਮ ਹੁੰਦਾ, ਉੱਥੇ ਡੀਜੇ ਲੱਗਾ ਹੁੰਦਾ।
ਪੰਜ ਮਿੰਟ ਦੀ ਤੇ ਵੀਡੀਓ ਹੈ ਜਿਹਦੇ ਵਿੱਚ ਸਾਰਾ ਕੁਝ ਚੱਲਦਾ ਪਿਆ ਆ, ਜਿਹੜੀ ਵਾਇਰਲ ਹੋ ਰਹੀ ਹੈ।
ਵੀਰ ਜੀ ਤੁਹਾਡੇ ਸਾਹਮਣੇ ਉਹ ਪੰਜ ਮਿੰਟ ਦੀ ਵੀਡੀਓ ਆਈ ਹੈ, ਲੇਕਿਨ ਇਹ ਵੀਡੀਓ ਨਹੀਂ ਤੁਹਾਨੂੰ ਦਿਖਾਈਗੀ ਨਾ ਵੀ ਉਸੇ ਟਾਈਮ ਰੋਕ ਦਿੱਤਾ ਗਿਆ ਉਹਨਾਂ ਨੂੰ। ਇਹ ਨਹੀਂ ਦੱਸਿਆ ਗਿਆ ਨਾ ਰੋਕ।
ਮੰਨ ਲਓ ਭਾਜੀ ਰੋਕ ਦਿੱਤਾ ਗਿਆ, ਪਰ ਕਾਰਜ ਤੇ ਹੋ ਗਿਆ।
ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਲਾਈਨਾਂ 'ਚ ਖੜੇ ਹੋ ਕੇ ਉਹ ਲਾਈਨਾਂ 'ਚ ਖੜੇ ਹੋ ਕੇ ਉੱਥੋਂ ਸਿਰਫ ਵਿਦਾ ਹੋਏ ਨੇ, ਔਰ ਕੁਛ ਨਹੀਂ ਕੀਤਾ ਉਹਨਾਂ ਨੇ, ਉੱਥੋਂ ਸਿਰਫ ਵਿਦਾ ਹੋਏ ਨੇ।
ਭਾਜੀ ਹੁਣ ਆਪਾਂ ਇਹ ਗੱਲ ਕਹਿ ਦਈਏ ਵੀ ਉਹਨੇ ਬੰਦੂਕ ਫੜ ਕੇ ਦੋ ਬੰਦੇ ਮਾਰੇ ਸੀ, ਮੁੜ ਕੇ ਰੋਕ ਦਿੱਤਾ ਗਿਆ ਉਹਨੂੰ, ਇਹ ਕ੍ਰਾਈਮ ਦੇ ਵਿੱਚ ਨਹੀਂ ਮੰਨਿਆ ਜਾਏਗਾ। ਸੋ ਕਹਿਣ ਤੋਂ ਭਾਵ ਗੁਰਦੁਆਰਾ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਹੋਈ ਹੈ, ਤੁਹਾਨੂੰ ਉੱਥੇ ਚਾਹੀਦਾ ਵੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀ ਗਲਤੀ ਨੂੰ ਸਵੀਕਾਰਨਾ, ਨਾ ਕਿ ਆਪਾਂ ਉਸ ਚੀਜ਼ ਨੂੰ ਅਜੇ ਸੱਚੇ ਸਾਬਤ ਕਰੀ ਜਾ ਰਹੇ ਹਾਂ।
ਜੋ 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 ਉਲੰਘਣਾ ਹੋਈ ਹੈ ਜੀ, ਜੋ ਮੈਨੂੰ ਸਿੱਖ ਜੋ ਮੈਨੂੰ ਸਿੱਖ ਸੰਗਤ ਸਜ਼ਾ ਲਗਾਏਗੀ, ਜੋ ਮੈਨੂੰ ਸਿੱਖ ਸੰਗਤ ਸਜ਼ਾ ਲਗਾਏਗੀ, ਜੋ ਅਕਾਲ ਤਖਤ ਸਾਹਿਬ ਸਜ਼ਾ ਲਗਾਏਗਾ, ਮੈਂ ਭੁਗਤਣ ਨੂੰ ਤਿਆਰ ਹਾਂ। ਸਾਡੀ ਕਿਸੇ ਦੀ ਮਨਸ਼ਾ ਮਾੜੀ ਨਹੀਂ ਸੀ, ਕਿਸੇ ਮਾੜੀ ਮਨਸ਼ਾ ਨਾਲ ਪ੍ਰੋਗਰਾਮ ਨਹੀਂ ਕੀਤਾ।
ਹੂੰ
ਅਗਰ ਕੋਈ ਉਲੰਘਣਾ ਹੋਈ ਹੈ ਤਾਂ ਉਹਦਾ ਮੈਂ ਦੋਸ਼ੀ ਹਾਂ ਇਕੱਲਾ।
ਹੁਣ ਆਪਾਂ ਇਸ ਪ੍ਰੋਗਰਾਮ ਨੂੰ ਧਰਮਾਂ ਦੀ ਰੰਗਤ ਕਿਵੇਂ ਦੇ ਰਹੇ ਹਾਂ? ਆਪਾਂ ਕਹਿ ਰਹੇ ਵੀ ਸਾਰੇ ਧਰਮਾਂ ਦੇ ਲੋਕ, ਭਾਜੀ ਧਰਮਾਂ ਦੇ ਲੋਕ ਨਹੀਂ ਨਹੀਂ
ਬਿਲਕੁਲ ਉੱਥੇ ਸਾਰੇ ਧਰਮਾਂ ਦੇ ਲੋਕ ਸੀ, ਉੱਥੇ ਮੁਸਲਮ ਵੀ ਵੀਰ ਵੀ ਸੀ, ਉੱਥੇ ਈਸਾਈ ਵੀਰ ਵੀ ਸੀ, ਉੱਥੇ ਹਿੰਦੂ ਵੀਰ ਵੀ ਸੀ, ਸਾਰੇ ਧਰਮਾਂ ਦੇ ਲੋਕ ਸੀ। ਔਰ ਇਸ ਯਾਤਰਾ ਦਾ ਮਕਸਦ ਇੱਕੋ ਸੀ।
ਤੇ ਭਾਜੀ ਬੈਠ ਕੇ ਵਿਚਾਰ ਵਟਾਂਦਰਾ ਹੋ ਸਕਦਾ ਸੀ, ਬੈਠ ਕੇ ਪ੍ਰਸ਼ਾਦਾ ਛਕਿਆ ਜਾ ਸਕਦਾ ਸੀ, ਬੈਠ ਕੇ ਕੋਈ ਰੱਬ ਦੀਆਂ ਗੱਲਾਂ ਹੋ ਸਕਦੀਆਂ ਸੀ।
ਭਾਜੀ ਬੱਚੇ ਬਾਹਰਲੀਆਂ ਸਟੇਟਾਂ 'ਚੋਂ ਆਏ ਹੈ, ਉਹਨਾਂ ਨੂੰ ਨਹੀਂ ਮਰਿਆਦਾ ਪਤਾ, ਉਹਨਾਂ ਨੇ ਜੋ ਆਪਣੀ ਖੁਸ਼ੀ ਵਿਅਕਤ ਕੀਤੀ ਉਹਨਾਂ ਨੂੰ ਭੰਗ ਭੰਗੜਾ ਭੰਗੜਾ ਨਹੀਂ ਕਿਸੇ ਨੇ ਪਾਇਆ, ਬੋਲੇ ਸੌਂਦਿਆ।
ਕੋਈ ਉੱਥੇ ਜ਼ਰੂਰੀ ਥੋੜਾ ਵੀ ਭੰਗੜਾ ਤੇ ਕਿਲਕਾਰੀਆਂ ਤੇ ਤਾੜੀਆਂ। ਭਾਜੀ ਨਹੀਂ, ਦੇਖੋ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਵਿੱਚ ਇਹ ਕੰਮ ਨਹੀਂ ਹੋ ਸਕਦੇ।
ਪੰਜਾਬ ਵਾਲੀ ਟੀਮ ਨੇ ਉੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਲਾਏ ਨੇ, ਭੰਗੜਾ ਨਹੀਂ ਪਾਇਆ, ਭੰਗੜਾ ਨਹੀਂ ਪਾਇਆ।
ਹੂੰ ਹੂੰ ਹੂੰ
ਜਿਹੜੀ ਅਸਾਮ ਦੀ ਟੀਮ ਹੈ, ਤੁਸੀਂ ਵੀਡੀਓ ਨੂੰ ਦੁਬਾਰਾ ਦੇਖ ਲਓ, ਅਸਾਮ ਦੇ ਬੱਚੇ ਜਿਹੜੇ ਨੇ ਉਹ ਆਪਣੇ ਹੱਥ 'ਚ ਹੱਥ ਪਾ ਕੇ ਇਕੱਠੇ ਹੋ ਕੇ ਉਹਨਾਂ ਨੇ ਜੋ ਇੱਕ ਛੋਟਾ ਜਿਹਾ ਖੁਸ਼ੀ ਉਹਨਾਂ ਨਾਲ ਦੀ ਨਾਲ ਰੋਕ ਦਿੱਤਾ ਗਿਆ ਸੀ।
ਹੂੰ ਹੂੰ
ਬਾਕੀ ਅਗਰ ਜੇ ਇਸ ਦੇ ਬਾਵਜੂਦ ਉਲੰਘਣਾ ਹੋਈ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਦੀ ਸੰਗਤ ਜੋ ਸਜ਼ਾ ਲਗਾਏਗੀ, ਇਸ ਟੀਮ ਦਾ ਆਰਗੇਨਾਈਜ਼ਰ ਹੋਣ ਦੇ ਨਾਤੇ ਮੈਂ ਉਸ ਸਜ਼ਾ ਨੂੰ ਖੁਸ਼ੀ ਨਾਲ ਭੁਗਤਣ ਨੂੰ ਤਿਆਰ ਹਾਂ। ਜਿੱਥੇ ਖੜਾ ਕਰੋਗੇ ਉੱਥੇ ਖੜਾ ਹੋਣ ਨੂੰ ਤਿਆਰ ਹਾਂ, ਠੀਕ ਹੈ ਨਾ ਜੀ।
ਨਹੀਂ, ਹੁਣ ਇੱਕ ਚੀਜ਼ ਮੈਨੂੰ ਦੱਸੋ ਬਈ, ਇੱਕ ਮਿੰਟ ਜੀ।
ਮੈਂ ਮੈਂ ਔਨ ਕਰਨਾ ਕਿਉਂਕਿ ਬਾਬਾ ਜੀ ਬਿਮਾਰ ਨੇ, ਉਹ ਆਪਣੇ ਕਮਰੇ 'ਚ ਬੈਠੇ ਸਨ, ਬਾਬਾ ਜੀ ਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂਗਾ, ਉਹ ਆਪਣੇ ਕਮਰੇ 'ਚ ਬੈਠੇ ਸਨ।
ਹੂੰ
ਅਸੀਂ ਉਹਨਾਂ ਕੋਲੋਂ ਜਗ੍ਹਾ ਮੰਗੀ ਵੀ ਇੱਥੇ ਅਸੀਂ ਲੰਗਰ ਕਰਨਾ, ਵੀ ਇੱਥੋਂ ਇਕੱਠੇ ਹੋ ਕੇ ਚੱਲਣਾ, ਉਹਨਾਂ ਨੇ ਜਗ੍ਹਾ ਦੇ ਦਿੱਤੀ। ਉਹਨਾਂ ਦਾ ਸਾਡਾ ਇਹੀ ਬਣਦਾ
ਨਹੀਂ, ਫਿਰ ਬਾਬਾ ਜੀ ਨੇ ਤੁਹਾਨੂੰ ਲੰਗਰ ਵਾਸਤੇ ਦਿੱਤੀ ਸੀ ਨਾ ਜਗ੍ਹਾ। ਹੁਣ ਤੁਸੀਂ ਆਪ ਕਹਿ ਰਹੇ ਵੀ ਅਸੀਂ ਬਾਬਾ ਜੀ ਨੂੰ ਕਿਹਾ ਵੀ ਲੰਗਰ ਕਰਨਾ, ਲੰਗਰ ਵਾਸਤੇ ਦਿੱਤੀ ਸੀ ਕਿ ਤਾੜੀਆਂ ਮਾਰਨ ਵਾਸਤੇ, ਕਿਲਕਾਰੀਆਂ ਮਾਰਨ ਵਾਸਤੇ ਜਾਂ ਅਭਿਆਸ ਕਰਨ ਵਾਸਤੇ, ਪ੍ਰੈਕਟਿਸ ਕਰਨ ਵਾਸਤੇ ਦਿੱਤੀ ਸੀ?
ਬਿਲਕੁਲ ਜੀ। ਮੈਂ ਕਹਿੰਦਾ ਜੀ ਮੈਂ ਸਾਰੀ ਉਸ ਸਾਰੀ ਚੀਜ਼ ਨੂੰ ਮੈਂ ਉਸ ਉਸ ਸਾਰੀ ਮੱਖੂ ਸਾਹਿਬ ਉੱਥੇ ਜੋ ਹੋਇਆ ਮੈਂ ਔਨ ਕਰਨਾ ਵਾ, ਜੋ ਸੰਗਤ ਮੈਨੂੰ ਸਜ਼ਾ ਲਗਾਏਗੀ, ਜੋ ਅਕਾਲ ਤਖਤ ਸਾਹਿਬ ਮੈਨੂੰ ਸਜ਼ਾ ਲਗਾਏਗਾ, ਮੈਨੂੰ ਸਜ਼ਾ ਮਨਜ਼ੂਰ ਹੈ, ਮੈਂ ਤਿਆਰ ਹਾਂ ਉਹਦੇ ਵਾਸਤੇ, ਕਿਉਂਕਿ ਸਾਡੀ ਕਿਸੇ ਦੀ ਨੀਅਤ ਮਾੜੀ ਨਹੀਂ।
ਪਰ ਇਹਦੇ ਵਿੱਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਬਾਬਾ ਜੀ ਨੂੰ ਸੁਰਖਰੂ ਕਰ ਦਈਏ। ਹੁਣ ਮੈਂ ਕਹਿ ਮੇਰੇ ਘਰ ਦੇ ਵਿੱਚ ਕੰਮ ਹੋਇਆ ਪਰ ਮੈਨੂੰ ਪਤਾ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਅਸੀਂ ਨਹੀਂ, ਚਲੋ ਉਹ ਤੁਹਾਡੀ ਦੇਖੋ ਤੁਸੀਂ ਤੁਸੀਂ ਦੇਖੋ ਮਹਾਰਾਜ, ਤੁਸੀਂ ਤੁਸੀਂ
ਵੀਰ ਜੀ, ਜਿਹੜੇ ਮੁਖੀ ਹੁੰਦੇ ਨੇ ਉਹਨਾਂ ਨੇ ਮਰਿਆਦਾ ਦਾ ਖਿਆਲ ਰੱਖਣਾ ਹੁੰਦਾ ਕਿ ਨਹੀਂ ਰੱਖਣਾ ਹੁੰਦਾ?
ਦੇਖੋ ਜੀ, ਬਿਲਕੁਲ ਤੁਸੀਂ ਆਪਣੀ ਜਗ੍ਹਾ ਠੀਕ ਹੋ।
ਇਹ ਰਿਸਪੌਂਸਿਬਿਲਟੀ ਮੁਖੀ ਦੀ ਬਣਦੀ ਹੈ ਕਿ ਨਹੀਂ ਬਣਦੀ? ਮੈਨੂੰ ਇਹਨਾਂ ਜਵਾਬ ਤੇ ਦੇ ਦਿਓ।
ਮੈਂ ਹੁਣ ਵੀ ਮੰਨਦਾ ਵਾਂ ਮੈਂ ਹੁਣ ਵੀ ਮੰਨਦਾ ਵਾਂ ਕਿ ਇਸ ਸਾਰੇ ਪ੍ਰਕਰਨ ਨੂੰ ਗਲਤ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਰੱਖਿਆ ਜਾ ਰਿਹਾ, ਐਕਚੁਅਲ 'ਚ ਇੱਦਾਂ ਨਹੀਂ ਹੈ ਜਿੱਦਾਂ ਰੱਖਿਆ ਜਾ ਰਿਹਾ।
ਭਾਜੀ ਹੱਦ ਹੋ ਗਈ ਹੈ, ਤੁਸੀਂ ਅਜੇ ਵੀ ਆਪਣੀ ਗਲਤੀ ਸਿੱਧਾ ਕਹਿ ਲਓ ਵੀ ਚੋਰੀ ਸੀਨਾ ਚੋਰੀ, ਅਜੇ ਵੀ ਤੁਸੀਂ ਦੋਵੇਂ ਕੰਮ ਕਰਦੇ ਪਏ ਹੋ।
ਬਿਲਕੁਲ।
ਤੁਸੀਂ ਇੱਕ ਚੀਜ਼ ਨੂੰ ਸਮਝੋ ਪ੍ਰਿਤਪਾਲ ਵੀਰ ਜੀ, ਤੁਸੀਂ ਗੱਲ ਨੂੰ ਸਮਝੋ।
ਚਲੋ ਮੱਖੂ ਸਾਹਿਬ, ਤੁਸੀਂ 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 ਠੀਕ ਕਹਿ ਰਹੇ ਹੋ ਆਪਣੀ ਜਗ੍ਹਾ। ਮੈਂ ਤੇ ਗੱਲ ਕਹਿਤੀ ਹੈ ਕਿ ਕਿਸੇ ਦੀ ਨੀਅਤ ਮਾੜੀ ਨਹੀਂ, ਅਗਰ ਐਸਾ ਕੁਝ ਹੋਇਆ ਹੈ ਤੇ ਸੰਗਤ ਜਿਹੜੀ ਤੇ ਮੈਨੂੰ ਖੜਾ ਕਰੇਗੀ, ਜਿੱਥੇ ਸਜ਼ਾ ਲਗਾਏਗੀ, ਮੈਂ ਉਸ ਸਜ਼ਾ ਨੂੰ ਭੁਗਤਣ ਨੂੰ ਤਿਆਰ ਹਾਂ।
ਦੇਖੋ, ਤੁਸੀਂ ਨਾ ਤੇ ਸਹੀ ਸਵਾਲਾਂ ਦੇ ਸਟੀਕ ਜਵਾਬ ਦੇ ਰਹੇ ਹੋ।
ਮੈਂ ਜ਼ਿੰਦਗੀ ਦੇ ਇੰਨੇ ਸਾਲ ਸਿੱਖ ਕੌਜ ਵਾਸਤੇ ਦਿੱਤੇ ਹੈ, ਇੰਨੇ ਸਾਲ ਸਿੱਖ ਕੌਜ ਵਾਸਤੇ ਹੀ ਮਰਿਆ ਵਾਂ, ਖਪਿਆ ਵਾਂ, ਜੇਲ੍ਹ ਵੀ ਕੱਟੀ ਹੈ, ਸਾਰੇ ਕੰਮ ਕੀਤੇ ਹੈ। ਹੁਣ ਚੈਨਲ ਵੀ ਜਿਹੜਾ ਹੈ ਸਿੱਖੀ ਦਾ ਹੀ ਚਲਾ ਰਹੇ ਇੱਕ ਓਂਕਾਰ ਮੀਡੀਆ, ਲੇਕਿਨ ਅਗਰ ਕਿਧਰੇ ਹੋਈ ਹੈ ਗਲਤੀ ਤਾਂ ਸੰਗਤ ਜਿੱਥੇ ਖੜਾ ਕਰੇਗੀ ਮੈਂ ਉੱਥੇ ਬਿਲਕੁਲ ਖੜਾ ਹੋ ਕੇ ਜੋ ਸੰਗਤ ਸਜ਼ਾ ਲਗਾਏਗੀ, ਠੀਕ ਹੈ ਨਾ, ਸੰਗਤ ਕਹੇਗੀ ਸੰਗਤ ਦੇ ਜੋੜੇ ਝਾੜਦੇ ਨੇ, ਜੋੜੇ ਝਾੜਾਂਗਾ।
ਹੂੰ
ਸੰਗਤ ਕਹੇਗੀ ਥੱਲੇ ਨੀਵੇਂ ਬਹਿ ਕੇ ਜਿਹੜਾ ਇਹਦੇ ਨਾਲ ਆਪਾਂ ਇਹ ਵਿਵਹਾਰ ਕਰਨਾ, ਮੈਂ ਤਿਆਰ ਹਾਂ ਉਹਦੇ ਵਾਸਤੇ। ਅਗਰ ਲੱਗਦਾ ਗਲਤੀ ਹੋਈ ਹੈ ਤਾਂ ਮੈਂ ਉਸ ਗਲਤੀ ਨੂੰ ਖੁੱਲੇ ਦਿਲ ਨਾਲ ਮੰਨਦਾ।
ਹੂੰ ਹੂੰ
ਉਸ ਟੀਮ ਦਾ ਲੀਡਰ ਹੋਣ ਦੇ ਨਾਤੇ ਸਾਰੀ ਗਲਤੀ ਮੈਂ ਆਪਣੇ ਸਿਰ ਤੇ ਲੈਣਾ ਜੀ।
ਭਾਜੀ ਹੋਈ ਏ ਜਾਂ ਅਜੇ ਲੱਗਦਾ ਪਿਆ ਆ?
ਭਾਜੀ ਦੇਖੋ, ਨਜ਼ਰੀਆ ਆਪਣਾ ਨਾ, ਨਜ਼ਰੀਆ ਆਪਣਾ। ਮੈਂ ਸੰਗਤ ਦੇ ਨਜ਼ਰੀਏ ਨਾਲ ਸਹਿਮਤ ਹੋ ਕੇ ਮੈਂ ਕਹਿੰਦਾ ਜੀ ਗਲਤੀ ਹੋਈ, ਜਿਹਦੀ ਜੋ ਸੰਗਤ ਸਜ਼ਾ ਲਾਣਾ ਚਾਹੁੰਦੀ ਹੈ ਮੈਂ ਉਸ ਸਜ਼ਾ ਨੂੰ ਭੁਗਤਣ ਨੂੰ ਤਿਆਰ ਹਾਂ। ਸੰਗਤ ਨੀਵੇਂ ਥਾਂ ਪਾਏ, ਸੰਗਤ ਸਿਰ ਤੇ ਜੁੱਤੀਆਂ ਮਾਰੇ, ਸੰਗਤ ਕਹੇ ਵੀ ਤੇਰੀ ਇਹ ਜ਼ਿੰਮੇਵਾਰੀ, ਤੇਰੀ ਇਹ ਸੇਵਾ ਲਾਣ ਡਏ ਆ, ਮੈਂ ਉਸ ਸਜ਼ਾ ਨੂੰ।
ਪਰ ਭਾਜੀ ਕਾਰ ਸੇਵਾ ਨੇ ਜਦੋਂ ਦੀਵਾਨ ਹਾਲ ਬਣਾਏ ਸੀ, ਉਹ ਦੀਵਾਨ ਹਾਲ ਬਣਾਉਣ ਦਾ ਮਕਸਦ ਕੀ ਸੀ?
ਭਾਜੀ ਉਹ ਜਿਹੜਾ ਦੀਵਾਨ ਹਾਲ ਹੈ, ਮੈਂ ਤੁਹਾਨੂੰ ਦੱਸਿਆ ਕਿ ਉੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਉਸ ਦੀਵਾਨ ਹਾਲ ਦੇ ਵਿੱਚ ਆਪਣੇ ਆਪਣੇ ਤਰੀਕੇ ਨਾਲ ਉੱਥੇ ਕਰਦੇ ਆ। ਉਹ ਇੱਕ ਕਮਿਊਨਿਟੀ ਸੈਂਟਰ ਦੇ ਤੌਰ ਤੇ ਸਾਰੇ ਸ਼ਹਿਰ ਵਾਸਤੇ ਕੰਮ ਆਉਂਦਾ ਹੈ।
ਭਾਜੀ ਉਹ ਰੱਬ ਦੀ ਬੰਦਗੀ ਕਰਦੇ ਐ। ਹਾਂ, ਜੇ ਇਸ ਤੋਂ ਪਹਿਲਾਂ ਵੀ ਕਿਸੇ ਨੇ ਡਾਂਸ ਤੇ ਨਾਚ ਕੀਤਾ, ਤੁਸੀਂ ਉਹਦੀ ਐਗਜ਼ਾਮਪਲ ਦਿਓ, ਆਪਾਂ ਉਹ ਵੀ ਸਟੈਂਡ ਚੱਕਾਂਗੇ ਜਿਹੜੀ ਸੰਸਥਾ ਨੇ ਕਰਵਾਇਆ ਹੋਇਆ।
ਨਹੀਂ ਨਹੀਂ, ਚਲੋ ਕੋਈ ਇੱਦਾਂ ਜੀ, ਮੇਰੇ ਤੁਹਾਨੂੰ ਮੋਟੀ ਜਿਹੀ ਗੱਲ ਦੱਸਤੀ ਹੈ ਕਿ ਕਿਸੇ ਦੀ ਨੀਅਤ ਐਸੀ ਨਹੀਂ ਸੀ।
ਹੂੰ
ਅਗਰ ਸਾਡੇ ਵਲੰਟੀਅਰ ਜਿਹੜੇ ਆ ਮੌਕੇ ਤੇ ਟਾਈਮਲੀ ਨਹੀਂ ਸੰਭਾਲ ਸਕੇ ਤਾਂ ਟੋਟਲੀ ਮੇਰੀ ਗਲਤੀ ਹੈ।
ਪਰ ਭਾਜੀ ਜੇ ਤੁਸੀਂ ਮੰਨ ਲਓ ਤੁਸੀਂ ਬਾਬਾ ਜੀ ਇਹਨਾਂ ਕੋਲੋਂ ਲੰਗਰ ਵਾਸਤੇ ਲੈ ਕੇ ਆਏ, ਉੱਥੇ ਆਪਾਂ ਦੱਸ ਸਕਦੇ ਸੀ ਭਾਈ ਇਹ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਦੀ ਮਰਿਆਦਾ ਹੈ।
ਮੈਂ ਨਾ ਜੀ ਉੱਥੇ ਸਾਡੇ ਕੋਲ ਐਕਚੁਅਲੀ ਗਲਤੀ ਗਲਤੀ ਹੋਈ ਕੁਛ, ਗਲਤੀ ਦੇਖੋ ਗਲਤੀ ਕੀ ਹੋਈ ਹੈ ਮੱਕੂ ਸਾਹਿਬ, ਮੱਕੂ ਸਾਹਿਬ ਗਲਤੀ ਪਤਾ ਕੀ ਹੋਈ ਹੈ, ਬੰਦਾ ਸੀ ਹਜ਼ਾਰ ਬਾਰਾਂ ਸੌ, ਸਾਡੇ ਕੋਲ ਅਸੀਂ ਗਲਤੀ ਨਾਲ ਉੱਥੇ ਮਾਈਕ ਦਾ ਪ੍ਰਬੰਧ ਨਹੀਂ ਕੀਤਾ।
ਜੇ ਲੰਗਰ, ਚਲੋ ਮੈਨੂੰ ਇਹ ਗੱਲ ਦੱਸੋ, ਜੇ ਲੰਗਰ ਵੀ ਛਕਣਾ ਹੈ, ਲੰਗਰ ਨੰਗੇ ਸਿਰ ਛਕਿਆ ਜਾ ਸਕਦਾ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ? ਹੂੰ
ਮਾਈਕ ਇਸ ਕਰਕੇ ਨਹੀਂ ਕੀਤਾ ਕਿਉਂਕਿ ਅਗਰ ਮਾਈਕ ਦਾ ਪ੍ਰਬੰਧ ਹੁੰਦਾ ਤਾਂ ਸ਼ਾਇਦ ਅਸੀਂ ਸਾਰੀ ਇੰਸਟਰਕਸ਼ਨ ਪਹਿਲਾਂ ਦੇ ਦਿੰਦੇ।
ਹੂੰ
ਅਸੀਂ ਇੰਸਟਰਕਸ਼ਨ ਨਹੀਂ ਦਿੱਤੀਆਂ, ਸਾਡੇ ਕੋਲ ਗਲਤੀ ਹੋਈ ਹੈ। ਉਸ ਗਲਤੀ ਦੇ ਉੱਤੇ ਜੋ ਤੁਸੀਂ ਤੁਸੀਂ ਵੀ ਸੰਗਤ ਦਾ ਹੀ ਰੂਪ ਹੋ, ਤੁਸੀਂ ਸੰਗਤ, ਅਕਾਲ ਤਖਤ ਸਾਹਿਬ ਜੋ ਇਕੱਠੇ ਹੋ ਕੇ ਮੈਨੂੰ ਸਜ਼ਾ ਲਗਾਉਣਾ ਚਾਹੁੰਦੇ ਨੇ, ਮੈਂ ਇਸ ਟੀਮ ਦਾ ਹੈੱਡ ਹੋਣ ਦੇ ਨਾਤੇ ਮੈਂ ਸਜ਼ਾ ਨੂੰ
ਨਹੀਂ ਭਾਜੀ, ਜੋ ਵੀ ਪੰਥਕ ਜਥੇਬੰਦੀਆਂ ਦਾ, ਮੈਂ ਦੇਖੋ ਮੈਂ ਤੁਹਾਡਾ ਵਰਜ਼ਨ ਜਿਹੜਾ ਹੈ ਉਹ ਅੱਗੇ ਰੱਖ ਦਿੱਤਾ ਆ, ਲੋਕਾਂ ਦੇ ਅੱਗੇ ਰੱਖ ਦਿੱਤਾ ਆ, ਸੰਗਤ ਦੀ ਕਚਹਿਰੀ 'ਚ ਰੱਖ ਦਿੱਤਾ ਆ।
ਮੈਂ ਮੈਂ ਬਿਲਕੁਲ ਸੰਗਤ ਦੀ ਸਜ਼ਾ ਭੁਗਤਣ ਨੂੰ ਤਿਆਰ ਹਾਂ ਜੀ।
ਹਾਂਜੀ ਹਾਂ
ਬਿਲਕੁਲ ਬਿਲਕੁਲ ਜੀ, ਸੰਗਤ ਜੋ ਸਜ਼ਾ ਲਗਾਏਗੀ ਮੈਂ ਹੱਸ ਕੇ ਉਹਨੂੰ ਸਵੀਕਾਰ ਕਰਾਂਗਾ। ਮੈਂ ਮੈਂ ਨਾ ਕਦੀ ਸਿੱਖੀ ਤੋਂ ਭੱਜਿਆ ਵਾਂ ਤੇ ਨਾ ਭੱਜਦਾ।
ਹੂੰ
ਅਗਰ ਮੇਰੇ ਕੋਲੋਂ ਜਾਂ ਮੇਰੇ ਸਾਥੀਆਂ ਤੋਂ ਗਲਤੀ ਹੋਈ ਹੈ, ਅਸੀਂ ਸਾਰੇ ਸਾਥੀ ਮੇਰੀ ਟੀਮ ਦੇ ਵਿੱਚ ਸਾਰੇ ਤਰ੍ਹਾਂ ਦੇ, ਮੇਰੀ ਟੀਮ ਵਿੱਚ ਹਿੰਦੂ ਵੀ ਨੇ, ਮੇਰੀ ਟੀਮ ਵਿੱਚ ਮੁਸਲਮ ਵੀ ਨੇ, ਸਿੱਖ ਵੀ ਨੇ, ਈਸਾਈ ਨੇ, ਸਾਨੂੰ ਸਾਰਿਆਂ ਨੂੰ ਸੰਗਤ ਕਹੇਗੀ ਨਾ, ਸਾਰੇ ਖੜੇ ਹੋ ਕੇ ਇੱਥੇ ਆਓ, ਸੰਗਤ ਦੇ ਵਿੱਚ ਆਓ, ਤੁਹਾਨੂੰ ਸਾਰਿਆਂ ਨੂੰ ਸਜ਼ਾ ਲਗਾਉਣੀ ਹੈ, ਅਸੀਂ ਨਤਮਸਤਕ ਹੋ ਕੇ ਆਵਾਂਗੇ।
ਭਾਜੀ, ਜਿਹੜੇ ਮੁਸਲਮਾਨ ਵੀਰ ਨੇ ਉਹਨਾਂ ਨੂੰ ਪੁੱਛੋ ਵੀ ਮਸਜਿਦ ਦੇ ਕਿਸੇ ਇਸ ਤਰੀਕੇ ਦੇ ਨਾਲ ਜਾ ਕੇ ਤੇ ਉੱਥੇ ਸਾਰੇ ਧਰਮਾਂ ਦਾ ਨਾਚ ਗਾਣਾ ਹੋ ਸਕਦਾ, ਕੀ ਉਹ ਕੀ ਰਿਪਲਾਈ ਦਿੰਦੇ ਆ ਵੀ ਤਾੜੀਆਂ ਮਾਰ ਕੇ, ਕਿਲਕਾਰੀਆਂ ਮਾਰ ਕੇ?
ਵੀਰ ਜੀ ਨਾਚ ਗਾਣਾ ਨਹੀਂ ਹੋਇਆ, ਮੈਂ ਮੈਂ ਦੱਸ ਰਿਹਾ ਗਾਣੇ ਨਹੀਂ ਹੋਏ ਉੱਥੇ, ਕੋਈ ਵੀ ਗਾਣਾ ਨਹੀਂ ਚੱਲਿਆ।
ਭਾਜੀ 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 ਤੁਸੀਂ ਵੀਡੀਓ ਫੇਰ ਇੱਕ ਵਾਰੀ ਸੁਣ ਲਓ, ਉਹਦੇ ਵਿੱਚ ਕਿਵੇਂ ਡਾਂਸ ਹੋ ਰਿਹਾ ਆ, ਕਿਸ ਤਰੀਕੇ ਨਾਲ ਸਾਰਾ ਇਹ ਡਾਂਸ ਜਿਹੜਾ ਇਹ ਇੱਕ
ਇੱਕ ਵੀ ਤੁਸੀਂ ਮੈਨੂੰ ਵੀਡੀਓ 'ਚ ਗਾਣਾ ਵਿਖਾ ਦਿਓ, ਮੈਂ ਜ਼ਿੰਮੇਵਾਰ ਹਾਂ। ਵੀਰ ਜੀ ਵੀਰ ਜੀ ਵੀਰ ਜੀ ਤੇ ਕੋਈ ਪਿੱਛੇ ਬੈਕਗ੍ਰਾਉਂਡ 'ਚ ਗਾਣਾ ਨਹੀਂ ਹੈ। ਅਗਰ ਗਾਣਾ ਹੈ ਤਾਂ ਮੈਂ ਵੱਡਾ ਗੁਨਾਹਗਾਰ ਹਾਂ।
ਭਾਜੀ ਗਾਣਾ ਨਹੀਂ ਆ ਪਰ ਨਾਚ ਤੇ ਹੋ ਰਿਹਾ, ਕਿਲਕਾਰੀਆਂ ਤਾੜੀਆਂ ਤੇ ਹੋ ਰਹੀਆਂ ਨੇ, ਚੀਕਾਂ ਤੇ ਮਾਰੀਆਂ ਜਾ ਰਹੀਆਂ ਨੇ।
ਮੈਂ ਮੈਂ ਕਹਿ ਰਿਹਾ ਜੀ, ਜਿੰਨੀ ਤੁਹਾਨੂੰ ਦੱਸੀ ਹੈ, ਮੈਂ ਜਿਹੜੀ ਗੱਲ ਸੱਚਾਈ ਹੈ ਉਹ ਦੱਸਤੀ ਹੈ। ਇਸ ਤੋਂ ਬਾਅਦ ਜੋ ਸੰਗਤ ਸਜ਼ਾ ਲਗਾਉਣਾ ਚਾਹੇ ਮੈਨੂੰ ਮਨਜ਼ੂਰ ਹੈ।
ਹੂੰ
ਮੈਂ ਭੱਜਦਾ ਨਹੀਂ ਉਸ ਗੱਲ ਤੋਂ, ਮੈਂ ਉਸ ਗੱਲ ਤੋਂ ਨਹੀਂ ਭੱਜਦਾ ਜੀ।
ਜੀ ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।